ਮੇਰਾ ਨਾਮ ਰਾਜਨ ਸ਼ਰਮਾ ਹੈ। ਮੈਂ ਦਿੱਲੀ ਤੋਂ ਆਪਣਾ ਮਕਾਨ ਵੇਚ ਕੇ ਵੀਹ ਤਰੀਕ ਨੂੰ ਇੱਥੇ ਪਹੁੰਚਿਆ ਸੀ ਔਰ ਮੇਰੇ ਕੋਲ ਕੈਸ਼ ਹੈਗਾ ਸੀ ਵੀਹ ਲੱਖ ਨੱਬੇ ਹਜ਼ਾਰ ਰੁਪਏ। ਔਰ ਅਸੀਂ ਇੱਥੇ ਆ ਕੇ ਤਰਨਤਾਰਨ ਦੇ ਵਿੱਚ ਮੰਡੀ ਦੇ ਵਿੱਚ ਬੈਠਣੇ ਆਏ ਹਾਂ। ਮੈਂ, ਮੇਰੀ ਭੈਣ, ਮੇਰਾ ਜੀਜਾ, ਸਾਰੇ ਜਿੰਨੇ ਮੇਰੇ ਬੱਚੇ ਵੀ ਇੱਥੇ ਆਏ ਨੇ ਅਤੇ ਅਸੀਂ ਪੈਸੇ ਰੱਖੇ ਸੰਭਾਲ ਕੇ। ਔਰ ਸਾਡੀ ਜਿਹੜੀ ਭਾਂਜੀ, ਉਹਦਾ ਨਾਮ ਹੈ ਸਤੂਤੀ ਸ਼ਰਮਾ, ਉਹਨੇ ਸਾਨੂੰ ਚਾਹ ਪਿਆਈ ਹੈ। ਚਾਹ ਪਿਆਉਣ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਾ ਅਸੀਂ ਸੁੱਤੇ ਹਾਂ, ਕੀ ਹੋਇਆ ਸਾਡੇ ਨਾਲ। ਉਸ ਤੋਂ ਬਾਅਦ ਇੱਕ ਵੱਜ ਕੇ ਤੇਈ ਮਿੰਟ ਤੇ ਇੱਕ ਵੱਜ ਕੇ ਪੰਤਾਲੀ ਮਿੰਟ 'ਤੇ ਇਹ ਕੁੜੀ ਪੂਰੇ ਪੈਸੇ ਲੈ ਕੇ ਪ- ਚਲੇ ਗਈ ਇੱਥੋਂ ਔਰ ਇਹਦਾ ਵੀਡੀਓ ਵੀ ਆਇਆ। ਔਰ ਮੈਂ ਇਹੀ ਮਤਲਬ ਪ੍ਰਸ਼ਾਸਨ ਕੋਲ ਇਹੀ ਮੰਗ ਕਰਦਾ ਕਿ ਮੈਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ, ਮੇਰੇ ਪੈਸੇ ਦਵਾਏ ਜਾਣ। ਇੱਕ ਕੁੜੀ ਮੇਰੀ ਛੇ ਸਾਲ ਦੀ ਹੈ, ਇੱਕ ਪੰਦਰਾਂ ਸਾਲ ਦੀ ਹੈ। ਮੇਰੇ ਕੋਲ ਕੁਛ ਵੀ ਨਹੀਂ ਬਚਿਆ ਹੈਗਾ ਇੱਥੇ।
ਰਾਜਨ ਸ਼ਰਮਾ ਸਨ of Somnath Sharma, ਇਹ ਦਿੱਲੀ ਦਾ ਰਹਿਣ ਵਾਲਾ ਸੀਗਾ। ਇਹਨੇ ਕੁਝ ਉੱਥੋਂ ਆਪਣੀ ਪ੍ਰਾਪਰਟੀ ਵੇਚੀ ਸੀਗੀ। ਵੇਚ ਕੇ ਇਹਨੇ ਇੱਥੇ ਤਰਨਤਾਰਨ ਮੰਡੀ ਦੇ ਵਿੱਚ ਆਪਣੀ ਭੈਣ ਦੇ ਕੋਲ ਆ ਕੇ, ਇਹਨੇ ਇੱਥੇ ਆ ਕੇ ਪਲਾ- ਆਪਣਾ ਮਕਾਨ ਖਰੀਦਣਾ ਸੀ ਤੇ ਉਹਦੇ ਕੋਲ ਪੱਕੇ ਤੌਰ ਤੇ ਰਹਿਣਾ ਸੀ। ਉਹ ਵੀ ਇਹਦੀ ਭੈਣ ਵੀ ਜਿਹੜੀ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਹੈ। ਉਹ ਇਹਨਾਂ ਨੇ ਕ- ਸੋਚਿਆ ਸੀ, ਚਲੋ ਮੈਂ ਭੈਣ ਦੇ ਨਾਲ ਤੇ ਆਪਾਂ ਸਾਂਝਾ ਮਕਾਨ ਬਣਾ ਕੇ ਤੇ ਇਕੱਠੇ ਰਹੀ ਜਾਵਾਂਗੇ। ਤੋ ਉਹ ਦਿੱਲੀ ਤੋਂ ਵੀਹ ਤਰੀਕ ਨੂੰ ਸਵੇਰੇ ਸੱਤ ਵਜੇ ਆਪਣੇ ਘਰ ਪਹੁੰਚਦੇ ਆ। ਇਹਨਾਂ ਦੇ ਬਿਆਨ ਦੇ ਮੁਤਾਬਕ ਸਵੇਰੇ ਸੱਤ ਵਜੇ ਘਰ ਪਹੁੰਚਦੇ ਆ, ਉਹ ਚਾਹ ਉਹਨਾਂ ਲਈ ਤਿਆਰ ਹੁੰਦੀ ਹੈ। ਜਿਹੜੀ ਉਹਦੀ ਅ, ਭ- ਭਣੇਵੀਂ ਹੈ ਸਤੂਤੀ ਸ਼ਰਮਾ, ਉਹਨੇ ਚਾਹ ਚੂਹ ਤਿਆਰ ਕੀਤੀ। ਚਾਹ ਪੀਣ ਤੋਂ ਬਾਅਦ ਉਹਨਾਂ ਨੂੰ ਗਹਿਰੀ ਨੀਂਦ ਆ ਜਾਂਦੀ ਹੈ। ਤਿੰਨ ਸਾਢੇ ਤਿੰਨ ਵਜੇ ਤੱਕ ਜਿਹੜੀ ਲੜਕੀ ਆ ਘਰੋਂ ਉਹਦੇ ਜਿਹੜੇ ਪੈਸੇ ਆ ਵੀਹ ਲੱਖ ਨੱਬੇ ਹਜ਼ਾਰ ਸਮ ਸਮਥਿੰਗ, ਉਹ ਲੈ ਕੇ ਤੇ ਘਰੋਂ ਫਰਾਰ ਹੋ ਜਾਂਦੀ ਹੈ। ਫਿਰ ਇਹਨਾਂ ਦੀ ਸਾਡੇ ਕੋਲ ਕੰਪਲੇਂਟ ਆਉਂਦੀ ਆ, ਫਿਰ ਅਸੀਂ ਉਹਦੇ ਤੇ ਐਫ ਆਈ ਆਰ ਦਰਜ ਕੀਤੀ ਆ। ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਨਮੋਲਦੀਪ ਸਿੰਘ ਸਨ of Davinder Singh ਹੈ, ਸਰਹਾਲੀ, ਇਹ ਇਹ ਮਖੂ ਥਾਣੇ 'ਚ ਪੈਂਦਾ ਜੀ, ਜੀ- ਜੀਰੇ ਲਾਗੇ। ਇਸ ਬੰਦੇ ਦੇ ਖਿਲਾਫ ਜਿਹੜੀ ਐਫ ਆਈ ਆਰ ਹੋਈ ਆ, ਹੋਰਨਾਂ ਬੰਦਿਆਂ ਦਾ ਵੀ ਜੇਕਰ ਕੋਈ ਹੋਰ ਇਨਵੋਲਵਮੈਂਟ ਆਈ, ਉਹ ਸਾਹਮਣੇ ਆਈ ਤੇ ਉਹ ਵੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਪਾਰਟੀਆਂ ਰੇਡ ਕਰਨ ਵਾਸਤੇ ਗਈਆਂ ਹੋਈਆਂ ਨੇ ਔਰ ਜਲਦੀ ਕੋਈ ਨਾ ਕੋਈ ਨਤੀਜਾ ਜਿਹੜਾ ਸਾਹਮਣੇ ਆਉਣ ਦੀ ਸੰਭਾਵਨਾ ਵਾ।